ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਕਰ ਦਈਏ ਆਪਾਂ ਵਲੌਗ ਦੀ ਸਟਾਰਟਿੰਗ। ਤੇ ਮਿੱਤਰੋ, ਪਹਿਲਾਂ ਆਪਾਂ ਸਾਰਿਆਂ ਨੂੰ ਬੱਚੇ ਬਹਾ ਕੇ ਤੇ ਪਹਿਲਾਂ ਆਪਾਂ ਰੋੜੀਆਂ ਕੁੱਟ ਕੇ ਲੈ ਕੇ ਆਉਣੇ ਆ ਕਬੂਤਰਾਂ ਵਾਸਤੇ। ਜਿਹੜੇ ਪੱਟੇ ਕਬੂਤਰ ਉਹਨਾਂ ਨੂੰ ਪਾ ਦਾਂਗੇ, ਸਾਰਿਆਂ ਨੂੰ ਪਾ ਦੇਣਗੇ, ਵੱਡੇ ਕਬੂਤਰਾਂ ਨੂੰ, ਛੋਟਿਆਂ ਨੂੰ, ਹਨਾ, ਬੱਚਿਆਂ ਨੂੰ ਵੀ ਪਾ ਦਾਂਗੇ। ਤੇ ਪਿੱਲੀਆਂ ਰੋੜੀਆਂ ਕੁੱਟ ਕੇ ਲੈ ਕੇ ਆਉਣੇ ਪਹਿਲਾਂ ਸਾਰਿਆਂ ਨਾਲੋਂ। ਤੇ ਕੇਰਾਂ ਆਪਾਂ ਵਲੌਗ ਦੀ ਸਟਾਰਟਿੰਗ ਕਰਤੀ ਆ ਤੇ ਹੁਣ ਆਪਾਂ ਪਿੱਲੀਆਂ ਰੋੜੀਆਂ ਲੈ ਕੇ ਆਉਣੇ ਆ, ਉਧਰਲੇ ਘਰੇ ਚੱਲਦੇ ਆ। ਤੇ ਨਾਲੇ ਜਿਹੜਾ ਆਪਾਂ ਜਾਨਵਰ ਕੱਲ੍ਹ ਲੜਾਇਆ ਸੀ ਕੁੱਕੜ, ਉਹਨੂੰ ਵਿਖਾ ਦਿੰਨੇ ਆ ਤੇ ਨਾਲੇ ਪਿੱਲੀਆਂ ਰੋੜੀਆਂ ਲੈ ਕੇ ਆਉਣੇ ਆਪਾਂ ਕੁੱਟ ਕੇ ਉੱਥੋਂ। ਆਪਾਂ ਕੇਰਾਂ ਬੱਚੇ ਬਹਾਤੇ ਸੀਗੇ ਤੇ ਦੋਵਾਂ ਬੱਚਿਆਂ ਦੇ ਲਾਉਣਾ ਸੀ ਆਪਾਂ ਰੰਗ। ਇਹਨਾਂ ਦੋਵਾਂ ਦੇ ਲਾਉਣ ਵਾਲਾ ਸੀਗਾ, ਇੱਕ ਆਹ ਬੱਚੇ ਦੇ ਲਾਉਣ ਵਾਲਾ ਰੰਗ, ਇੱਕ ਆਹ ਵਾਲੇ ਬੱਚੇ ਲਾਉਣ ਵਾਲਾ। ਤੇ ਇਹ ਦੋਵਾਂ ਦੇ ਪਹਿਲਾਂ ਆਪਾਂ ਰੰਗ ਲਾ ਦਿੰਨੇ ਆ ਤੇ ਟੌਰੀਆਂ ਹੀ ਕਰਨੀਆਂ ਤੇ ਅੱਡੋ ਅੱਡ ਕਰ ਦਿੰਨੇ ਆ। ਪਹਿਲਾਂ ਰੰਗ ਲਾ ਕੇ ਤੇ ਫਿਰ ਆਪਾਂ ਜਾਂਦੇ ਆ ਰੂੜੀਆਂ ਕੁੱਟਣ, ਰੂੜੀ ਕੁੱਟ ਕੇ ਲੈ ਕੇ ਆਉਣੇ ਆ ਜੀ। ਇੱਕ ਤੇ ਆਪਾਂ ਲਾਲ ਰੰਗ ਕਰ ਦੇਣਾ ਟੌਰੀ ਤੇ, ਤੇ ਇੱਕ ਤੇ ਆਪਾਂ ਕਰ ਦੇਣਾ ਕਾਲਾ ਰੰਗ। ਤੇ ਬੁਰਸ਼ ਆਪਾਂ ਦੋਵੇਂ ਲਿਆਂਦੇ ਆ, ਡੱਕੇ ਬਣਾਏ ਵੇ ਆ ਇਹ ਉੱਤੇ ਰੂੰ ਜਿਹੀ ਵਲੇਟ ਕੇ। ਤੇ ਆਹ ਵਾਲੇ ਬੱਚੇ ਦੀ ਕਰਨੀ ਆਪਾਂ, ਇਹਦੀ ਕਰਾਂਗੇ ਲਾਲ ਟੌਰੀ ਤੇ ਉਹਦੀ ਕਰਨੀ ਹੈਗੀ ਕਾਲੀ ਟੌਰੀ। ਆਹ ਹੈਗਾ 5000 ਵਾਲੇ ਦਾ ਤੇ ਆਹ 5000 ਵਾਲੇ ਦਾ ਭਰਾ, ਉਹ 5000 ਵਾਲੇ ਦਾ ਪੁੱਤ ਆ। ਚਿੱਟੀਆਂ ਅੱਖਾਂ ਦਾ ਇਹ ਵੀ ਬਣੂਗਾ, ਉਹ ਵੀ ਚਿੱਟੀਆਂ ਅੱਖਾਂ ਦਾ ਹੀ ਆਪਣਾ। ਵੇਖੋ ਬਈ। ਤੇ ਉਹ ਲਾਉਣੇ ਰੰਗ ਇਹਦੇ ਤੇ ਫਿਰ ਵਿਖਾਉਣੇ ਆ।
ਪਹਿਲਾਂ ਮਿੱਤਰੋ ਆਪਾਂ ਗੁਲਾਬੀ ਰੰਗ ਕਰਦੇ ਆਂ। ਇਹ ਵੱਡਾ ਬੱਚਾ ਚਿੱਟੀਆਂ ਅੱਖਾਂ ਵਾਲਾ ਤੇ ਇਹਦੀ ਕਰਾਂਗੇ ਆਪਾਂ ਗੁਲਾਬੀ ਟੌਰੀ। ਤੇ ਬੋਤਲ ਦਾ ਢੱਕਣ ਖੋਲ੍ਹ ਲੈਂਦੇ ਆਪਾਂ। ਚੱਕੋ ਜੀ, ਖੁੱਲ੍ਹ ਗਿਆ ਢੱਕਣ ਤੇ ਸੂਤ ਵਿੱਚ ਕਰ ਲਈਏ। ਤੇ ਉੱਤੇ ਰੱਖ ਕੇ ਆਪਾਂ ਖੜ੍ਹੇ ਖੜ੍ਹੇ ਲਾ ਦਾਂਗੇ ਰੰਗ। ਡਬੋ ਲਿਆ ਡੱਕਾ ਜੀ ਤੇ ਲੱਗ ਪਏ ਆਪਾਂ ਰੰਗ ਲਾਉਣ। ਹੁਣ ਇਕੱਲੇ ਬੰਦੇ ਨੂੰ ਔਖਾ ਨਾ ਰੰਗ ਲਾਉਣਾ। ਤੇ ਚਲੋ ਕੋਈ ਨਹੀਂ, ਆਪਾਂ ਟੌਰੀ ਕਰਨੀ ਆ, ਆਪਾਂ ਕਿਹੜਾ ਦੂਜੇ ਖੰਭ ਕਰਨੇ ਆ, ਉਹ ਦੂਜੇ ਖੰਭਾਂ ਦਾ ਡਰ ਹੁੰਦਾ ਨਾ ਟੁੱਟਣ ਦਾ। ਤੇ ਟੌਰੀ ਕਰਨੀ ਆਪਾਂ ਇਕੱਲੀ, ਬਸ ਐਂ ਕਰ ਦਿੰਦੇ ਆ। ਤੇ ਬਾਹਲਾ ਤਾਂ ਲੋੜ ਨਹੀਂ ਰੰਗ ਲਾਉਣਾ, ਕਿਉਂਕਿ ਸਾਫ਼ ਹੋ ਹੀ ਜਾਣੇ, ਕਹਿੰਦਾ ਬੱਚੇ ਬੱਚੇ ਲਾਉਣੇ ਆਪਾਂ, ਬਾਅਦ 'ਚ ਸਾਫ਼ ਆਪੇ ਹੋ ਜਾਣਗੇ, ਬਾਅਦ 'ਚ ਲਾਵਾਂਗੇ ਵੱਡਿਆਂ ਦੇ ਰੰਗ ਜਚਾ ਕੇ ਪੂਰਾ। ਤੇ ਕੇਰਾਂ ਆਪਾਂ ਥੋੜ੍ਹੀ ਵੀਡੀਓ ਤੇਜ਼ ਕਰ ਦਿੰਦੇ ਆ, ਤਾਂ ਲੰਮੀ ਬਾਹਲੀ ਬਣ ਜਾਣੀ ਆ। ਤੇ ਰੰਗ ਲਾ ਕੇ ਤੇ ਫੇਰ ਚੈੱਕ ਕਰਾਉਣੇ ਆ ਬੱਚਾ ਕਿਵੇਂ ਲੱਗਦਾ।
ਲਓ ਜੀ ਮਿੱਤਰੋ, ਲੱਗ ਗਿਆ ਰੰਗ ਤੇ ਬੋਤਲ ਲਾ ਦੇਣੇ ਢੱਕਣ, ਕਿਤੇ ਡੁੱਲ ਨਾ ਜਾਵੇ ਰੰਗ। ਤੇ ਕਰੋ ਚੈੱਕ ਮਿੱਤਰੋ, ਉਹ ਰੰਗ ਬਹੁਤ ਘੈਂਟ ਆ ਯਾਰ। ਇਹ ਗੁਲਾਬੀ ਰੰਗ ਆ, ਇੱਕ ਹੁੰਦਾ ਲਾਲ ਰੰਗ, ਇਹ ਹੈਗਾ ਗੁਲਾਬੀ। ਅੱਧੀ ਪੂਛ ਹੀ ਕਰਤੀ, ਟੌਰੀ ਤਾਂ ਨਹੀਂ ਕੀਤੀ, ਅੱਧੀ ਪੂਛ ਹੀ ਕਰਤੀ, ਦਿਸੇ ਵੀ ਹਨਾ ਜੇ ਉੱਚਾ ਜਾ ਵੜਿਆ ਬੱਚਾ। ਜੇ ਆਪਾਂ ਥੋੜ੍ਹੀ ਜਿਹੀ ਕਰਦੇ ਆ ਤਾਂ ਉਹ ਤਾਂ ਜਾ ਕੇ ਦਿਸਦੀ ਨਹੀਂ ਗੀ। ਲਓ ਜੀ, ਐਂ ਰੰਗ ਲਾਤਾ, ਸੁੱਕ ਕੇ ਵਧੀਆ ਖੰਭ ਬਣ ਜਾਣੇ ਆ, ਕੇਰਾਂ ਗਿੱਲੇ ਗਿੱਲੇ ਜਿਹੇ ਲੱਗਦੇ ਆ। ਤੇ ਆਹ ਬੱਚਾ ਚਿੱਟੀਆਂ ਅੱਖਾਂ ਦਾ ਆਪਣਾ, ਤੇ ਛੱਡ ਦਿੰਦੇ ਪਿੰਜਰੇ 'ਚ, ਆਪਾਂ ਦੂਜਾ ਫੜਦੇ ਆ ਹੁਣ। ਇਹ ਬੱਚੇ ਦੀ ਮਿੱਤਰੋ ਕਰਨੀ ਆਪਾਂ ਕਾਲੀ ਟੌਰੀ, ਬਸ ਕੱਲੀ ਕਾਲੀ ਟੌਰੀ ਕਰਨੀ ਆ, ਉਹਦੀ ਗੁਲਾਬੀ ਕਰਤੀ ਆ। ਤੇ ਬਾਹਲਾ ਕਾਹਨੂੰ ਲਵੇੜੀ ਜਾਣਾ ਹਨਾ ਕਬੂਤਰਾਂ ਨੂੰ। ਇਹ 'ਚ ਹੈਗਾ ਆਪਣਾ ਕਾਲਾ ਰੰਗ ਤੇ ਇਹਦੀ ਕਰ ਦਿੰਦੇ ਆਪਾਂ ਕਾਲੀ ਟੌਰੀ। ਤੇ ਕਾਲਾ ਰੰਗ ਵੀ ਦੱਸਾਂਗੇ ਮਿੱਤਰੋ ਆਪਾਂ, ਉਹ ਕਿਸੇ ਫੇਰ ਦੇ ਦੱਸਾਂਗੇ, ਜਿੱਦਣ ਆਪਾਂ ਬਣਾਇਆ ਕਾਲਾ ਰੰਗ ਤੇ ਉਦਣ ਦੱਸਾਂਗੇ ਕਿਵੇਂ ਬਣਦਾ ਇਹ। ਤੇ ਕੇਰਾਂ ਬੱਚੇ ਦੇ ਰੰਗ ਲਾ ਦਈਏ, ਥੋੜ੍ਹੀ ਵੀਡੀਓ ਫੇਰ ਤੇਜ਼ ਕਰ ਦਿੰਦੇ ਆਪਾਂ, ਤੇ ਐਂ ਫਿਰ ਬਾਹਲਾ ਲੰਮੀ ਹੋ ਜਾਣੀ ਵੀਡੀਓ, ਥੋੜ੍ਹੀ ਤੇਜ਼ ਕਰ ਦਿੰਦੇ ਹਾਂ, ਬਾਅਦ ਚ ਵਿਖਾਉਣੇ ਐਂਡ ਤੇ ਤੁਹਾਨੂੰ। ਲਾ ਤਾ ਮਿੱਤਰੋ ਇਹ ਬੱਚੇ ਦੇ ਵੀ ਰੰਗ ਤੇ ਲਾ ਲਗੇ ਢੱਕਣ, ਵਿਖਾਉਣੇ ਤੁਹਾਨੂੰ ਬੱਚਾ। ਬੱਚਾ ਤੁਸੀਂ ਵੇਖਿਆ ਹੀ, ਰੰਗ ਹੀ ਵਿਖਾਉਣਾ। ਕਰੋ ਚੈੱਕ ਮਿੱਤਰੋ, ਕਾਲਾ ਰੰਗ ਆ ਇਹਦਾ। ਰੱਬ 'ਚ ਖੜੇ ਕਬੂਤਰ ਇਹ ਦੀਂਹਦਾ, ਜੇ ਆਪਾਂ ਸਾਰੀ ਪੂਛ ਕਰ ਦਈਏ ਨਾ ਤੇ ਕਬੂਤਰ ਬਾਹਲਾ ਉੱਚਾ ਖੜਾ ਹੋਵੇ ਤਾਂ ਵੀ ਦਿਸੂਗਾ ਆਪਣਾ ਰੰਗ। ਇਹ ਫਿੱਕਾ ਫੁੱਕਾ ਨਹੀਂ ਹੁੰਦਾ ਗਾ, ਐਂ ਹੀ ਰਹੂਗਾ ਮਿੱਤਰੋ। ਇਹ ਖੱਟੀਆਂ ਅੱਖਾਂ ਦਾ ਬਣੂਗਾ ਬੱਚਾ ਇਹ। ਰੰਗ ਵੇਖੋ, ਪੂਰਾ ਕਾਲਾ ਦੀਂਹਦਾ ਯਾਰ। ਇਹਨੂੰ ਬਹਾ ਕੇ ਬੱਚਿਆਂ ਨੂੰ ਛਤਰੀ ਤੇ ਚੱਲਦੇ ਆ ਫਿਰ ਆਪਾਂ ਉੱਧਰਲੇ ਘਰੇ।
ਆਹ ਗਾਹਣੇ ਦਾ ਕਰਤੀ ਆਪਾਂ ਲਾਲ ਟੋਰੀ ਤੇ ਇਹਦੀ ਕਰਤੀ ਆਪਾਂ ਕਾਲੀ ਟੋਰੀ। ਆਹ ਹੈ ਖੱਟੀਆਂ ਅੱਖਾਂ ਦਾ, ਆਹ ਚਿੱਟੀਆਂ ਦਾ। ਤੇ ਇਹਨਾਂ ਨੂੰ ਦੋਵਾਂ ਨੂੰ ਬਹਾ ਦੇਣੇ ਹੁਣ ਆਪਾਂ ਛਤਰੀ ਤੇ, ਤੇ ਥੋੜ੍ਹਾ ਥੋੜ੍ਹਾ ਪਾਣੀ ਦੇ ਦਈਏ, ਪਾਣੀ ਦੇ ਕੇ ਬਹਾਉਣੇ ਛਤਰੀ ਤੇ ਆਪਾਂ ਜੀ। ਛਤਰੀ ਦੇ ਬੱਚੇ ਕਾਲੀ ਟੋਰੀ ਆਹ ਬੈਠਾ ਤੇ ਦੂਜਾ ਆਹ ਬੈਠਾ ਨਾਲ ਹੀ, ਆਹ ਟੋਰੀ ਦਿਸੀ ਜਾਂਦੀ ਆ। ਕਿ ਆਪਾਂ ਉੱਧਰਲੇ ਘਰੇ ਤੇ ਆਪਣੇ ਪਹਿਲਾਂ ਜਾਨਵਰ ਵੇਖੋ, ਜਿਹੜਾ ਆਪਣਾ ਕੱਲ੍ਹ ਲੜਿਆ ਸੀ ਕੁੱਕੜ, ਆਹ ਫਿਰਦਾ।
ਹੋਇਆ ਤਾਂ ਕੁਝ ਵੀ ਨਹੀਂ ਇਹਨੂੰ, ਇਹ ਬਸ ਛੱਡੀ ਰੱਖਿਆ ਕਰਨਾ ਹੁਣ ਆਪਾਂ। ਚਿੱਟੀਆਂ ਅੱਖਾਂ ਦਾ ਇਹ ਵੀ। ਤੇ ਇਹਨੂੰ ਪੱਠੀ ਨਾਲੋਂ ਅੱਡ ਕਰਦੇ ਆਂ ਆਪਾਂ ਤੇ ਅੱਡ ਖੁਰਾਕ ਖਰੂਕ ਪਾਵਾਂਗੇ ਇਹਨੂੰ। ਵੇਖੋ ਜੀ। ਤੇ ਪਿੱਲੇ ਰੋੜੇ ਆਪਾਂ ਰੱਖ ਲਏ, ਇੱਟ ਚੱਕ ਲੈਨੇ ਇੱਕ ਇੱਥੋਂ। ਇਹ ਤੇ ਬਹਿ ਜਾਂਗੇ ਤੇ ਇੱਕ ਇੱਥੇ ਹੋਰ ਚੱਕ ਲਈਏ ਨਵੀਂ ਇੱਟ, ਇਹ ਤੇ ਆਪਾਂ ਕੁੱਟ ਲਾਂਗੇ। ਲਓ ਜੀ ਵੇਖੋ, ਆਹ ਪਿੱਲੇ ਰੋੜੇ ਆ ਆਂਦੇ ਆ, ਆਹ ਆਂਦੇ ਪਿੱਲੇ ਰੋੜੇ ਵੇਖੋ। ਇਹਦੇ ਆਪਾਂ ਕਰ ਦੇਣੇ ਨਿੱਕੇ ਨਿੱਕੇ ਟੋਟੇ। ਤੇ ਇੱਥੇ ਕੁ ਆਪਣਾ ਘਰ ਆ ਦਰਖਤ ਤੋਂ ਪਰਲੇ ਪਾਸੇ, ਤੇ ਨੇੜੇ ਹੀ ਆਪਣਾ ਇੱਧਰਲਾ ਘਰ ਵੀ। ਤੇ ਹੁਣ ਆਪਾਂ ਨਿੱਕੇ ਨਿੱਕੇ ਟੋਟੇ ਸਾਰੀ ਇੱਟ ਹੀ ਕਰ ਲਾਂਗੇ ਤੇ 2-3 ਦਿਨ ਪਾ ਦਾਂਗੇ ਇਹਨਾਂ ਨੂੰ ਕਬੂਤਰਾਂ ਨੂੰ। ਤੇ ਕਬੂਤਰ ਵਧੀਆ ਕੈਲਸ਼ੀਅਮ ਪੂਰਾ ਹੋ ਜਾਂਦਾ ਇੱਕ ਤਾਂ ਇਹਨਾਂ ਨਾਲ ਯਾਰ, ਤੇ ਇੱਕ ਬਈ ਚਾਹ ਕੇ ਖਾਂਦੇ ਆ ਇਹ। ਵੇਖ ਲਾ ਗੋਲੇ ਕਬੂਤਰ ਬਾਹਰ ਫਿਰਦੇ ਹੁੰਦੇ ਆ ਤੇ ਉਹ ਵੇਖ ਲਾ ਇੱਟਾਂ ਰੋੜੀ ਖਾਂਦੇ ਆ ਤੇ ਕਿੰਨੇ ਰਾਜੀ ਹੁੰਦੇ, ਕਿੰਨੇ ਲਾਲ ਪਏ ਹੁੰਦੇ ਥੱਲੋਂ, ਹਨਾ। ਇਹ ਜ਼ਰੂਰੀ ਹੁੰਦੀ ਚੀਜ਼ ਯਾਰ, ਇੱਟਾਂ ਚਾਹ ਕੇ ਖਾਂਦੇ ਵੇਲੇ ਵੀ ਪਾ ਕੇ ਤੁਸੀਂ ਵੀ, ਕਈ ਵੀਰ ਪਾਉਂਦੇ ਵੀ ਹੋਣੇ ਆ। ਤੇ ਇੱਟਾਂ ਬਹੁਤ ਚਾਹ ਕੇ ਖਾਂਦੇ ਆ ਇਹ। ਇਹ ਆਪਾਂ ਨੂੰ ਹਫ਼ਤੇ 2 ਹਫ਼ਤੇ ਬਾਅਦ ਪਾਉਣੀਆਂ ਚਾਹੀਦੀਆਂ ਹੀ ਆ। ਤੇ ਹੁਣ ਆਪਾਂ ਆਹ ਸਾਰੇ ਕਰ ਲੈਨੇ ਆ, ਜਿੰਨੀ ਹੋਈ ਕੇਰਾਂ ਆਪਾਂ ਟੋਟੇ ਕਰ ਲੈਨੇ ਇਹਨਾਂ ਦੇ। ਸੀਮੈਂਟ ਨਾ ਹੋਵੇ ਮਿੱਤਰੋ, ਸੀਮੈਂਟ ਇਹਨਾਂ ਵੇਖ ਲਓ ਜਮੇ ਹੈ ਨਹੀਂਗਾ। ਇੱਟ ਨਾਲ ਸੀਮੈਂਟ ਨਾ ਹੋਵੇ, ਸੀਮੈਂਟ ਨਾਲ ਕਬੂਤਰ ਬਿਮਾਰ ਹੋ ਜਾਂਦੇ ਆ। ਤੇ ਬਸ ਕੱਲੀ ਇੱਟ ਹੀ ਹੋਵੇ ਪਿੱਲੀ। ਚਲੋ ਕਰਦੇ ਆਂ ਆਪਾਂ ਟੋਟੇ ਇਹਨਾਂ ਦੇ। ਵੇਖੋ, ਆਹ ਚੀਜ਼ ਬਹੁਤ ਖਾਣਗੇ ਕਬੂਤਰ। ਲਓ ਜੀ ਮਿੱਤਰੋ, ਕੁੱਟ ਲਈਆਂ ਪਿੱਲੀਆਂ ਰੋੜੀਆਂ। ਇਹ ਵੇਖ ਲਓ, ਇੱਕ ਇੱਟ ਦੀਆਂ ਕਿੰਨੀਆਂ ਬਣ ਬੁਣ ਗਈਆਂ। ਤੇ ਜਾ ਕੇ ਪਾਉਣੇ ਕਬੂਤਰਾਂ ਨੂੰ, ਕਬੂਤਰ ਵੇਖੀਂ ਛਕਦੇ। ਇਹ ਨਾਲ ਕੈਲਸ਼ੀਅਮ ਸਾਰਾ ਪੂਰਾ ਹੋ ਜਾਂਦਾ। ਅੰਦਰੋਂ ਕੋਈ ਜੇ ਫਾਲਟ ਫੂਲਟ ਹੋਇਆ ਕਬੂਤਰਾਂ ਦੇ, ਮਤਲਬ ਕੋਈ ਵੀ ਚੀਜ਼ ਹਨਾ ਅੰਦਰੋਂ ਪ੍ਰੋਬਲਮ ਹੋਈ, ਉਹ ਸਾਰੀ ਚੀਜ਼ ਬਾਹਰ ਲਿਆਉਣੀ ਇਹਨਾਂ ਨੇ ਬਿੱਠਾਂ ਰਾਹੀਂ ਹਨਾ। ਤੇ ਕੋਈ ਅੰਦਰ ਕੀੜੇ ਕੂੜੇ ਉਹ ਵੀ ਚੱਕ ਲੈਣਗੇ ਇਹ। ਤੇ ਇਹ ਆਪਾਂ ਲਿਫਾਫੇ 'ਚ ਪਾ ਲੈਨੇ ਆਂ ਤੇ ਲਿਫਾਫਾ ਭਰ ਕੇ ਲੈ ਚੱਲਦੇ ਆਂ ਘਰੇ। ਇੱਕ ਦੋਵਾਂ ਦਿਨਾਂ ਵਿੱਚ ਸਾਰੀਆਂ ਪਾ ਦਾਂਗੇ ਇਹ। ਤੇ ਆਹ ਉੱਥੇ ਬੈਠਾ ਸੀ ਮਿੱਤਰੋ, ਵੇਖ ਲਾ ਮੈਂ, ਧੁੱਪ ਆਉਂਦੀ ਗਈ, ਮੈਂ ਇੱਧਰ ਨੂੰ ਹੌਲੀ ਹੁੰਦਾ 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 ਇੱਥੇ ਛਾਵੇਂ ਆ ਗਿਆ। ਤੇ ਟਾਈਮ ਵਾਹਵਾ ਲੱਗ ਗਿਆ। ਤੇ ਚਲੋ ਮਿੱਤਰੋ, ਹੁਣ ਚੱਲਦੇ ਆਂ ਆਪਾਂ ਤੇ ਪਿੱਲੀਆਂ ਰੋੜੀਆਂ ਲੈ ਚੱਲਦੇ ਲਿਫਾਫੇ ਪਾ ਕੇ ਤੇ ਪਾਉਣੇ ਕਬੂਤਰਾਂ ਨੂੰ ਚੱਲ ਕੇ। ਜੀ, ਇੱਕ ਪਤੰਗ ਵੀ ਲੁੱਟ ਲਿਆ। ਇਹ ਆਪਣੇ ਨਾਲ ਹੀ ਡਿੱਗ ਪਿਆ ਸੀ ਆਹ ਘਰੇ, ਇੱਥੇ ਆਹ ਬਾਰ 'ਚ ਡਿੱਗ ਪਿਆ ਸੀਗਾ ਤੇ ਚੱਕ ਲਿਆਂਦਾ ਆਪਾਂ। ਇਹ ਕਾਈਟ ਮਾਰੀ ਕਰਤੀ ਆਪਾਂ। ਜੇ ਕਬੂਤਰ ਫੱਟਦੇ ਉਹ ਹੁੰਦੀ ਹੈ ਚਿੜੀ ਮਾਰੀ, ਇਹ ਕਾਈਟ ਮਾਰੀ ਕਰਤੀ ਆਪਾਂ। ਲਓ ਚਲੋ ਚੜਾਵਾਂਗੇ ਆਥਣੇ ਇਹ ਵੀ।
ਤੇ 3 ਵੱਜ ਗਏ ਸੀ ਮਿੱਤਰੋ, ਤੇ ਆਪਾਂ ਪਹਿਲਾਂ ਰੋੜੀਆਂ ਪਾਉਣੇ ਕਬੂਤਰਾਂ ਨੂੰ, ਦਾਣੇ ਪਾਣੀ ਫੇਰ ਪਾਵਾਂਗੇ। ਪਾਣੀ ਪਾ ਦਾਂਗੇ, ਦਾਣੇ ਫੇਰ ਪਾਵਾਂਗੇ। ਕਿ ਰੋੜੀਆਂ ਪਾ ਕੇ ਵੇਹਣੇ ਆ ਕੀ ਕਹਿੰਦੇ ਆ ਇਹ। ਟਰੇ 'ਚ ਤਾਂ ਰਹਿਣ ਦੇ ਹਨਾ ਪਾਉਣ ਨੂੰ, ਟਰੇ 'ਚ ਤਾਂ ਪਾਵਾਂਗੇ ਆਪਾਂ ਦਾਣੇ। ਇਹ ਆਪਾਂ ਥੱਲੇ ਪਾ ਦਿੰਦੇ ਹਾਂ ਜੀ, ਟਰੇ ਕਰ ਦਿੰਦੇ ਹਾਂ ਸਾਫ਼ ਆਪਾਂ। ਲਓ ਵੀ ਖਾਓ ਖਾਂ, ਡਰੋ ਨਾ ਯਾਰ, ਥੋੜਾ ਕੈਲਸ਼ੀਅਮ ਪੂਰਾ ਕਰਕੇ। ਲਓ ਜੀ, ਆਇਓ ਛਕ ਲਓ। ਹੁਣ ਆਪਾਂ ਉਧਰ ਪਾ ਦਿੰਨੇ ਆ ਤੇ ਇਹ ਤਾਂ ਲੱਗ ਜਾਣਗੇ ਖਾਣ ਆ ਕੇ। ਇਹ ਡਰਦੇ ਆ ਇਹ ਕੀ ਆ ਗਿਆ। ਖਾਣਗੇ ਖਾਣਗੇ ਹੌਲੀ ਹੌਲੀ। ਆਜੋ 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 ਥੱਲੇ। ਲਓ ਜੀ, ਸਟਾਰਟਿੰਗ ਕਰਤੀ ਆ। ਇਹ ਤੁਹਾਡੇ ਵਾਸਤੇ ਪਾਈ ਆ, ਹੋ ਜਾਊਗਾ। ਲਓ ਜੀ, ਲੱਗ ਪਏ ਚੁਗਣ। ਇਹ ਬਾਅਦ 10 ਮਿੰਟਾਂ 'ਚ ਚੁਗੇ ਲੈ ਸਾਰੇ ਰੋੜ ਕਬੂਤਰਾਂ ਨੂੰ, ਤਾਂਹਲੇ ਨੂੰ ਥੱਲੇ ਆ ਜਾਣ ਦੋ ਇਹਨਾਂ ਨੂੰ। ਇਹ ਖਾਧੇ ਲੈ 10 ਮਿੰਟਾਂ ਤੱਕ ਸਾਰੇ ਹੀ। ਇਹ ਹੌਲੀ ਹੌਲੀ ਪਤਾ ਲੱਗਦਾ ਉਹ ਚੁਗੀ ਜਾਂਦੇ ਆ, ਇਹ ਵੀ ਚੱਲ ਗਏ ਨਾ। ਬਾਹਰ ਭੇੜਦੇ ਆ ਆਪਾਂ, ਵੇਖੀ ਚੁਗਦੇ ਇਹ। ਹੁਣ ਆਪਾਂ ਦੂਜੇ ਖੁੱਡਿਆਂ 'ਚ ਪਾ ਦਿੰਨੇ ਆ ਇਹ। ਹਾਂਜੀ, ਆਜੋ, ਤੁਹਾਡਾ ਹੀ ਕੈਲਸ਼ੀਅਮ ਪੂਰਾ ਕਰਗੇ। ਛਕ ਲਓ ਜੀ ਤੁਸੀਂ ਵੀ। ਕੇਰਾਂ ਆਪਾਂ ਬਾਹਲੇ ਨਹੀਂ ਪਾਉਂਦੇ, ਇੰਨੇ ਨੇ ਪਾ ਦਿੰਨੇ ਆ ਤੇ ਬਹੁਤ ਆ, ਬਾਕੀ ਕੱਲ੍ਹ ਨੂੰ ਪਾ ਦਾਂਗੇ ਆਪਾਂ। ਆਜੋ ਜੀ ਤੁਸੀਂ ਵੀ। ਲਓ ਜੀ, ਇਹ ਵੀ ਲੱਗ ਪਏ ਚੁਗਣ। ਹੋ ਜਾਓ, ਹੋ ਜਾਓ, ਹੋ ਜਾਓ, ਵਧਿਆ ਗਾਂਹ ਨੂੰ।
ਲਓ ਜੀ, ਆ ਗਏ, ਆ ਗਏ, ਆ ਗਏ। ਆ ਵੇਖੋ ਚੁਗਦੇ ਮਿੱਤਰੋ, ਆਉਂਦੇ ਨੇ ਟੁੱਟ ਟੁੱਟ ਕੇ। ਇਹ ਵਧੀਆ ਚੀਜ਼ ਹੁੰਦੀ ਆ, ਪਾ ਹੀ ਦਿਆ ਕਰੋ, ਹਰ ਇੱਕ ਬੰਦੇ ਪਾ ਦਿਆ ਕਰੇ ਕਬੂਤਰਾਂ ਨੂੰ। ਜਿਹੜੇ ਬਾਹਰ ਅਵਾਰਾ ਤੁਰੇ ਫਿਰਦੇ ਕਬੂਤਰ, ਉਹ ਵੀ ਆਹ ਕੁਛ ਹੀ ਖਾਂਦੇ ਆ ਨਾ। ਤੇ ਥੱਲੋਂ ਫੜ ਕੇ ਵੇਖਣ ਵਾਲੇ ਹੁੰਦੇ ਕਿੰਨੇ ਲਾਲ ਪਏ, ਨਾ ਹੀ ਉਹਨਾਂ ਨੂੰ ਕੋਈ ਬਿਮਾਰੀ ਲੱਗਦੀ ਆ। ਇਹ ਪਾ ਹੀ ਦਿਆ ਕਰੋ। ਤੇ ਸਾਰੇ ਖੁੱਡਿਆਂ 'ਚ ਹੀ ਪਾ ਦਿੰਨੇ ਆ। ਇਹ ਕਬੂਤਰ ਹੀ ਚੁਗਣ ਲੱਗ ਪਏ ਹੋਣੇ ਆ ਲੱਗਦਾ। ਇੱਧਰ ਵੇਖ ਲੈਂਦੇ ਆ ਆਪਾਂ। ਹਾਂਜੀ, ਵੇਖੋ ਕਬੂਤਰ ਚੁਗੀ ਜਾਂਦੇ। ਹਜੇ ਇਹਨੇ ਗੁੜਕਣ ਤੇ ਜ਼ੋਰ ਦਿੱਤਾ। ਤੇ ਮਿੱਤਰੋ, ਪਾਣੀ ਵੀ ਲਿਆਂਦਾ ਆਪਾਂ ਤੇ ਪਾਣੀ ਪਾ ਦਿੰਨੇ ਆ, ਦਾਣੇ ਆਪਾਂ ਬਾਅਦ ਚ ਪਾਵਾਂਗੇ। ਕੇਰਾਂ ਪਿੱਲੀਆਂ ਰੋੜੀਆਂ ਪਾ ਦਿੰਨੇ ਆ, ਵੱਡੇ ਕਬੂਤਰਾਂ ਨੂੰ ਵੀ ਪਾ ਦਿੰਨੇ ਆ ਤੇ ਇੱਧਰ ਜਿਹੜੇ ਜੋੜੇ ਲੱਗੇ ਆ, ਇੱਧਰ ਵੀ ਪਾ ਦਿੰਨੇ ਆ ਆਪਾਂ। ਲਓ ਵੀ ਮਿੱਤਰੋ, ਬੱਚੇ ਵੀ ਆਪਾਂ ਸਾਰੇ ਤਾੜਤੇ ਆ ਤੇ ਜੇ ਸ਼ਰੀਰ ਬੈਠੀ ਸਾਰੇ ਤਾੜਤੇ ਜਿਹੜੀ ਜੈਡੀ। ਇੱਕ ਤਾਂ ਆਪਾਂ ਇਹਦੇ ਰੰਗ ਕੀਤਾ, ਉਹ ਲਾਲ ਜਿਹੀ ਹਿੱਕ ਵਾਲੇ ਦੇ, ਇੱਕ ਆਹ ਫਿਰਦਾ ਉਹ ਲਾਲ ਟੌਰੀ ਵਾਲਾ, ਦੋਵਾਂ ਦੇ ਰੰਗ ਕੀਤਾ। ਤੇ ਮਿੱਤਰੋ, ਇੱਕ ਅੱਧੇ ਦਿਨ ਤੱਕ ਆਪਾਂ ਕਲਫ ਬਣਾਉਣੀ ਵੀ ਸਿਖਾਵਾਂਗੇ, ਮਤਲਬ ਜਿਨ੍ਹਾਂ ਵੀਰਾਂ ਨੂੰ ਨਹੀਂ ਆਉਂਦੀ ਗੀ, ਤੇ ਜਿਵੇਂ ਆਪਾਂ ਕਰਦੇ ਹੁੰਦੇ ਕਲਫ ਭਿਉਣੇ ਹੁੰਦੇ ਆ, ਉਵੇਂ ਤੁਹਾਨੂੰ ਦੱਸ ਦਾਂਗੇ। ਇੱਥੇ ਪਈ ਹੋਊਗੀ, ਆ ਰਹੀ। ਜਿਵੇਂ ਆਪਾਂ ਭਿਉਣੇ ਆ ਤੇ ਜਿਵੇਂ ਆਪਾਂ ਲਾਉਣੇ ਆ, ਉਵੇਂ ਦੱਸ ਦਾਂਗੇ। ਜੇ ਵਧੀਆ ਲੱਗੀ ਤਾਂ ਤੁਸੀਂ ਵੀ ਯੂਜ਼ ਕਰ ਲਓ ਜੀ, ਜੇ ਨਾ ਵਧੀਆ ਲੱਗੀ ਫਿਰ ਆਪਦੀ ਬਣਾ ਲਓ ਜੀ, ਹੈ ਨਾ। ਆਪਾਂ ਤਾਂ ਦੱਸ ਹੀ ਸਕਦੇ ਹਾਂ ਜਿਵੇਂ ਆਪਾਂ ਨੂੰ ਆਉਂਦੀ ਆ। ਤੇ ਆਹ ਗੁਲਾਬੀ ਰੰਗ ਹੈ ਤਾਂ ਬਈ ਮੁੱਲ ਹੀ ਮਿਲਦਾ ਯਾਰ, ਕਲਫ ਹੀ ਇਕੱਲੀ ਬਣਾਉਣੀ ਪੈਂਦੀ ਹੁੰਦੀ, ਬਾਕੀ ਤਾਂ ਮੁੱਲ ਹੀ ਮਿਲਦਾ। A to Z ਹੀ ਰੰਗ ਸ਼ਹਿਰੋਂ ਮਿਲ ਜੂਗਾ ਕਿਤੋਂ ਵੀ। ਜਿਵੇਂ ਕਬੂਤਰਾਂ ਵਾਲੇ ਕੋਈ ਪਿੰਜਰੇ ਪੁੰਜਰੇ ਰੱਖਦਾ ਕੋਈ, ਹੈ ਨਾ, ਕਬੂਤਰਾਂ ਦਾ ਸਿਸਟਮ ਰੱਖਦਾ, ਉਹਦੇ ਕੋਲ ਰੰਗ ਮਿਲ ਜੂਗਾ। ਲਓ ਜੀ, ਰਹਿ ਗਈਆਂ ਥੋੜ੍ਹੀਆਂ ਜਿਹੀਆਂ ਰੋੜੀਆਂ, ਸਾਰੀਆਂ ਚੁੱਗ ਗਏ ਤੇ ਇਹਨਾਂ ਨੂੰ ਪਾਣੀ ਪਾ ਦਿੰਨੇ ਹੁਣ ਆਪਾਂ। ਦਾਣੇ ਦੂਣੇ ਆਪਾਂ ਸਾਰੇ ਕਬੂਤਰਾਂ ਨੂੰ ਪਾ ਤੇ ਸੀਗੇ ਤੇ ਹੁਣ ਆਪਾਂ ਕਰ ਰਹੇ ਹਾਂ ਕਾਈਟ ਫਾਈਟਿੰਗ। ਉਹ ਪਤੰਗ ਚੜ੍ਹੀ ਜਾਂਦਾ ਇੱਕ ਇਹ, ਓਏ ਇਹ ਇੱਥੋਂ ਚੜ੍ਹਦਾ, ਨਿੰਮਾ ਹੀ ਆ ਨੀ ਇੱਥੇ, ਇਹਨੇ ਪਰਲੇ ਪਾਸੇ ਘਰ ਆ, ਉਹ ਮੁੰਡਾ ਚੜ੍ਹਾਈ ਜਾਂਦਾ। ਤੇ ਇਹਦੇ ਨਾਲ ਲਾਉਣੇ ਹੁਣ ਪੇਚੇ ਆਪਾਂ ਤੇ ਵੇਹਨੇ ਕਿਹਦਾ ਕੱਟਦਾ ਤੇ ਕਿਹਦਾ ਕਟਾਉਂਦਾ। ਇਹ ਜਿਹੜਾ ਪਤੰਗ ਚੱਕਿਆ ਸੀ ਅੱਜ, ਮਤਲਬ ਕੈਚ ਕੀਤਾ ਸੀ, ਉਹੀ ਪਤੰਗ ਆ ਇਹ। ਇੱਕ ਹੱਥ ਨਾਲ ਚੜ੍ਹ ਜੂ ਕਿ ਨਹੀਂ ਚੜ੍ਹਦਾ? ਖੜ੍ਹ ਜਾ, ਡੋਰ ਰੱਖ ਲਗੇ, ਫੇਰ ਚੜ੍ਹਾ ਕੇ ਵੇਹਨੇ ਆ, ਚੜ੍ਹਦਾ ਹੋਇਆ ਤਾਂ। ਰੁਕ, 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 ਰੁਕ।
ਐਂ ਤਾਂ ਆਪਾਂ ਯਾਰ ਇੱਕ ਹੱਥ ਨਾਲ ਵੀ ਚੜ੍ਹਾ ਦਈਦਾ। ਚੱਕ, ਚੜ੍ਹਾ ਦਾ। ਚੜ੍ਹਾ ਇੱਕ ਹੱਥ ਨਾਲ ਦੇਈਦਾ ਆਪਾਂ, ਵੇਖੋ। ਲੈ ਇੱਕ ਆਹ ਚੜ੍ਹ ਪਿਆ। ਚਲੋ ਮੁੰਡਾ ਲਾਹ ਨਾ ਲਵੇ, ਛੇਤੀ ਛੇਤੀ ਪੇਚੇ ਲਾ ਲਗੇ। ਗਿਆ। ਉਹ ਜੀ ਆਪਾਂ ਇੱਕ ਦੇ ਖੱਲੜ ਪਾਤਾ ਤੇ ਆਪਣਾ ਪਤੰਗ ਥੋੜ੍ਹਾ ਨੀਵਾਂ ਆ ਫਿਰਦਾ। ਇੱਕ ਦੇ ਖੱਲੜ ਪਾ, ਜਿਹੜਾ ਉੱਚਾ ਖੜ੍ਹਾ ਸੀ, ਉਹ ਜਾਂਦਾ। ਦੀਂਹਦਾ ਨੀ, ਉਹ ਚੱਲਿਆ, ਉਹ ਚਿੱਟੇ ਬੱਦਲਾਂ ਕੋਲੇ। ਦੋਵਾਂ ਦੇ ਖੱਲੜ ਪਾਤਾ ਆਪਾਂ, ਆਪਣਾ ਆ ਫਿਰਦਾ ਤੇ ਦੂਜਾ ਉਹ ਜਾਂਦਾ ਪਰਲੇ ਪਾਸੇ। ਇਹ ਯਾਰ ਟਿਕਣ ਵਾਲਾ ਪਤੰਗ ਨੀ ਗਾ, ਔਖਾ ਕਰੀ ਜਾਂਦਾ। ਇਹ ਹੁਣ ਲਾਹੁਣੇ ਆ ਯਾਰ। ਅੱਗੇ ਦੋ ਵਾਰੀ ਤਾਂ ਨਿੰਮ ਚ ਅੜ ਕੇ ਚੱਲਿਆ ਸੀਗਾ ਇਹ। ਉਹ ਗਿਆ ਪਰਲੇ ਪਾਸੇ ਜਿਹੜਾ ਕੱਟਿਆ ਪਤੰਗ ਆਪਾਂ। ਦੋ ਪਾ ਦੇ, ਦੋਵਾਂ ਦੇ ਖੱਲੜ ਪਾਤਾ। ਤੀਜਾ ਹੈ ਨਹੀਂ ਕੋਈ, ਨਹੀਂ ਤੀਜੇ ਦੇ ਹੀ ਪਾ ਦਈਏ ਆਪਾਂ। ਹੁਣ ਪਤੰਗ ਨੇੜੇ ਕਰਦੇ ਆ ਤੇ ਬਾਅਦ ਚ ਵਿਖਾਉਣੇ ਆ ਆਪਾਂ। ਦੋਵਾਂ ਪਤੰਗਾਂ ਦੇ ਖੱਲੜ ਪਾ ਕੇ ਤੇ ਆਪਾਂ ਲਾਹ ਲਿਆ ਤੇ ਆਪਣੇ ਪਤੰਗ ਦਾ ਹਾਲ ਵੇਖੋ। ਲਓ ਜੀ, ਇਹ ਐਂ ਚੜ੍ਹ ਕੇ ਆਇਆ ਇਹ। ਤੇ ਮਸਾਂ ਔਖਾ ਹੀ ਲਾਹਿਆ ਮੈਂ, ਕੱਲਾ ਬੰਦਾ ਸੀ, ਇਹਦੇ ਨਾਲ ਡੋਰ ਵਲੇਟਦਾ ਸੀਗਾ। ਇਹ ਡੋਰ ਉਵੇਂ ਛੱਡਦੇ ਫਿਰ ਗੁੰਝਲਾਂ ਪੈਂਦੀਆਂ ਸੀ। ਲੈ, ਐਂ ਉੱਡ ਕੇ ਆਇਆ ਇਹ। ਤੇ ਤਾਂ ਵੀ ਘਰੇ ਚੰਗਾ ਰਹਿ ਗਿਆ ਜਿਹੜਾ ਵਾਪਸ ਮੁੜਿਆ ਯਾਰ, ਹਨਾ। ਆਹ ਵੇਖੋ ਲੈ, ਤੇ ਦੋਵੇਂ ਪਤੰਗ ਫਤਿਹ ਕਰ ਆਇਆ ਇਹ, ਦੋਵੇਂ ਪਤੰਗ ਹੀ ਕੱਟ ਆਇਆ। ਚਲੋ ਹੁਣ ਤਾਂ ਕੋਈ ਵੀ ਨਹੀਂ ਚੜ੍ਹਦਾ ਗਾ। ਦੋਵਾਂ ਦੇ ਖੱਲੜ ਪਾਤਾ ਪਈ ਜਿਹੜੇ ਇੱਥੇ ਫਿਰਦੇ ਸੀਗੇ। ਹੁਣ ਤਾਂ ਮਗਰੋਂ ਵੀ ਕੋਈ ਨਹੀਂ ਦਿਖ ਰਿਹਾ ਗਾ। ਤੇ ਮਿੱਤਰੋ, ਹੁਣ ਆਪਾਂ ਇਹ ਲਾਹ ਲਿਆ ਤੇ ਜ਼ਖਮੀ ਸ਼ੇਰ ਆ ਇਹ, ਤੇ ਇਹਨੂੰ ਹੁਣ ਆਪਾਂ ਪੱਟੀਆਂ ਪੁੱਟੀਆਂ ਲਾਉਣੇ ਆ। ਤੇ ਜੇ ਕਿਸੇ ਨੇ ਚੜ੍ਹਾਇਆ ਤੇ ਚੜ੍ਹਾ ਲਾਂਗੇ, ਤੇ ਨਹੀਂ ਆਪਾਂ ਬਾਹਰ ਰੱਖ ਦੇਣਾ, ਕੱਲ੍ਹ ਨੂੰ ਸਹੀ ਫਿਰ ਇਹਦੇ ਨਾਲ, ਕੱਲ੍ਹ ਨੂੰ ਹੋਰ ਕੱਟਣੇ ਇਹਦੇ ਨਾਲ। ਮਿੱਤਰੋ, ਹੋ ਗਿਆ ਹਨੇਰਾ ਤੇ ਲਾਈਟਾਂ ਛੱਡਣ ਵਾਲੀਆਂ, ਇੱਕ ਲਾਈਟਾਂ ਛੱਡ ਦਈਏ ਆਪਾਂ ਕਬੂਤਰਾਂ ਦੀਆਂ। ਇਹ ਤੇ ਯਾਰ ਪਲੱਗ ਜਿਹਾ ਲਾਉਣ ਵਾਲਾ ਲਿਆ ਕੇ ਲਾਇਆ ਹੀ ਨਹੀਂ। ਜਗੀਆਂ ਹੀ ਅਜੇ। ਜਗ ਪਈਆਂ ਜੀ। ਯਾਰ ਇੱਕ ਕਬੂਤਰੀ ਨੇ ਆਂਡੇ ਨਹੀਂ ਰੱਖੇ ਹਜੇ। ਜਿਹੜੀ ਉਹ ਸਾਹਮਣੇ ਬਹਿੰਦੀ ਆ, ਇਹਨੇ ਅਜੇ ਆਂਡੇ ਲਾਏ ਨਹੀਂ ਗੇ। ਤੇ ਕੀ ਚੱਕਰ ਹੋ ਸਕਦਾ?
ਬੈਠੀ ਤਾਂ ਹੈ, ਲਾਲ ਹੋ ਗਿਆ ਨਾ, ਵੇਖ ਕੇ ਲਾਹ ਲਏ ਕਿ ਨਹੀਂ ਲਾਹ ਲਏ। ਇੱਕ ਮਿੱਤਰੋ ਆਹ ਵੱਡਾ ਕਬੂਤਰ ਇਹਦੇ ਛੱਡਤਾ ਸੀਗਾ, ਉਧਰ ਕਬੂਤਰ ਮਾਰਦੇ ਸੀ ਇਹਨੂੰ, ਤੇ ਇਹ ਇਕੱਲਾ ਹੀ ਛੱਡਤਾ ਆਪਾਂ, ਕੋਈ ਜੋੜੀ ਨਹੀਂ ਲੱਗੀ ਇਹਦੀ, ਇਹ ਇਕੱਲਾ ਹੀ ਫਿਰਦਾ ਇੱਧਰ। ਨਹੀਂ ਮਿੱਤਰੋ, ਹਜੇ ਲਾਹੇ ਨਹੀਂ ਗੇ ਤੇ ਇਹਨਾਂ ਨੂੰ ਵਾਹਵਾ ਦਿਨ ਹੋ ਗਏ, ਤੁਹਾਡੇ ਸਾਹਮਣੇ ਲਾਏ ਸੀ ਹਨਾ। ਤੇ ਬਾਕੀ ਸਾਰੇ ਲਾ ਲਏ, ਇਹ ਇਕੱਲੀ ਨੇ ਨਹੀਂ ਲਾਏ। ਦੋ ਦੋ ਹੀ ਆ ਨਾ ਸਾਰੇ ਪਾਸੇ, ਦੋ ਦੋ ਹੀ ਆ ਮਿੱਤਰੋ। ਮੈਂ ਤੇ ਹੋਰ ਘੁਗਰੇ ਦੇ ਆਈ ਹੋਵੇ। ਆ ਬੜਾ ਕਬੂਤਰ ਆਪਣਾ। ਬੱਚੇ ਵੇਖ ਗਏ, ਬੱਚੇ ਵਧੀਆ ਬੈਠੇ ਆ। ਸੈੱਟ ਵੈਟ ਪੂਰੇ ਬਈ। ਬਾਕੀ ਆਹ ਵੀ ਵਧੀਆ ਬੈਠੇ ਥੱਲੇ। ਤੇ ਮੱਕੀ ਆਪਾਂ ਹੋਰ ਪਾਤੀ ਸੀ ਇਹਨਾਂ ਨੂੰ, ਮੱਕੀ ਖਾ ਗਏ ਸੀਗੇ ਇਹ, ਤੇ ਮੱਕੀ ਆਪਾਂ ਹੋਰ ਪਾਤੀ। ਬਾ ਆਪਾਂ ਇੱਕ ਅੱਧੇ ਦਿਨ ਤੱਕ ਹੀ ਆ ਯਾਰ, ਆਪਾਂ ਸਾਰੇ ਕੱਪੜੇ ਪੱਟ ਦੇਣੇ ਆ, ਫੇਰ ਵੇਖੀਂ ਕਿੱਡੇ ਘੈਂਟ ਲੱਗਦੇ। ਤੇ ਚਲੋ ਮਿੱਤਰੋ, ਕਰ ਦਈਏ ਆਪਾਂ ਵਲੌਗ the and. ਤੇ ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਪਿੱਲੀਆਂ ਰੋੜੀਆਂ ਬਾਈ ਹਰੇਕ ਹੀ ਪਾ ਲਿਆ ਕਰੋ, ਉਹ ਚੰਗੀਆਂ ਹੀ ਹੁੰਦੀਆਂ ਕਬੂਤਰ ਵਾਸਤੇ, ਮਾੜੀਆਂ ਨਹੀਂ ਹੁੰਦੀਆਂ ਗਾ। ਜਿਹਦੇ ਲੱਕੇ ਰੱਖੇ ਆ ਉਹ ਵੀ ਪਾ ਲਿਆ ਕਰੋ, ਉੱਡਣੇ ਰੱਖੇ ਉਹ ਵੀ ਪਾ ਲਿਆ ਕਰੋ। ਕੋਈ ਵੀ ਪੰਛੀ ਰੱਖਿਆ ਯਾਰ, ਖਾਣ ਵਧੀਆ ਚਾਹ ਕੇ ਖਾਂਦੇ ਹਰੇਕ ਪੰਛੀ ਇਹ। ਤੇ ਬਾਕੀ ਸਪੋਰਟ ਕਰਦੇ ਰਹੋ। ਤੇ ਆਪਾਂ 5K ਤੇ ਜੋੜੀ ਗਿਫਟ ਕਰਨੀ ਆ, ਉਹ ਤਾਂ ਆਪਾਂ ਕਰਨੀ ਕਰਨੀ ਆ, ਜਲਦੀ ਜਲਦੀ ਕਰ ਦਿਓ 5K। ਤੇ ਵਲੌਗ ਬਾਈ ਜਿਹੜਾ ਸਾਰਾ ਬੰਦਾ ਵਲੌਗ ਵੇਖਿਆ ਕਰੂਗਾ, ਉਹਨੂੰ ਹੀ ਕਰਨੀ ਆ ਆਪਾਂ ਜੋੜੀ ਗਿਫਟ। ਤੇ ਬਾਕੀ ਕਮੈਂਟ ਕਰਿਆ ਕਰੋ, ਤੇ ਕਮੈਂਟਾਂ 'ਚ ਵੀ ਆਪਾਂ ਕੱਢਣੇ ਬੰਦੇ, ਜਿਹੜੇ ਬੰਦੇ ਆਪਾਂ ਨੂੰ ਕਮੈਂਟ ਕਰਦੇ ਆ ਤੇ ਉਹ ਵੀ ਬੰਦੇ ਕੱਢਣੇ, ਉਹਨਾਂ ਦੀ ਪਰਚੀਆਂ ਪਾ ਕੇ ਤੇ ਆਪਾਂ ਜੋੜੀ ਗਿਫਟ ਕਰ ਦੇਣੀ ਆ। ਤੇ ਬਾਕੀ ਸਪੋਰਟ ਤੁਸੀਂ ਕਰਦੇ ਹਨਾ, ਤੇ ਵਧੀਆ ਵਿਊ ਆ ਜਾਂਦੇ ਆ। ਤੇ ਵਿਊ ਵੱਧ ਤੋਂ ਵੱਧ ਸ਼ੇਅਰ ਕਰੋਗੇ ਤੇ ਵਿਊ ਹੋਰ ਆਉਣਗੇ ਆਪਾਂ ਨੂੰ ਹਨਾ। ਤੇ ਫਿਰ ਆਪਾਂ 10K ਤੇ ਵੀ ਇੱਕ ਜੋੜੀ ਗਿਫਟ ਕਰਾਂਗੇ। ਜਿੰਨੀ ਜਲਦੀ ਜਲਦੀ ਹੋਈ ਗਈ, ਉਨੀ ਆਪਾਂ ਜੋੜੀਆਂ ਗਿਫਟ ਕਰੀ ਜਾਣੀਆਂ। ਤੇ ਬਾਕੀ ਗਰਮੀ ਆ ਗਈ ਆ, ਤੇ ਹੁਣ ਵਧੀਆ ਤੋਂ ਵਧੀਆ ਵਲੌਗ ਬਣਿਆ ਕਰਨਗੇ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।